ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਆ ਕੀ ਤੁਸੀਂ ਹਰ ਵੇਲੇ ਰੱਬ ਦਾ ਨਾਮ ਲੈਂਦੇ ਰਹਿੰਦੇ ਹੋ? ਕੋਈ ਰੱਬ ਨਹੀਂ ਹੈ ਇੱਥੇ। ਜੇ ਰੱਬ ਹੁੰਦਾ ਤਾਂ ਮੇਰੇ ਲੇਖਾਂ 'ਚ ਕੋਹੜ ਤੇ ਤੁਹਾਡੇ ਲੇਖਾਂ 'ਚ ਕੋਹੜ ਹੀ ਨਾ ਲਿਖਦਾ।
ਰੱਬ ਹਰ ਕਿਤੇ ਆ।
ਜੇ ਹੈ ਤੇ ਕਿੱਥੇ?
ਰੱਬ ਤੁਹਾਡੇ 'ਚ ਵੀ ਆ, ਰੱਬ ਮੇਰੇ 'ਚ ਵੀ ਆ। ਇਹ ਹਵਾ ਕਿਸੇ ਨੇ ਵੇਖੀ ਨਹੀਂ, ਪਰ ਰੱਬ ਇਹਦੇ 'ਚ ਵੀ ਆ।
ਸਭ ਭਰਮ ਭੁਲੇਖਾ ਹੈ। ਇਹ ਰੱਬ ਨਾਂ ਦੀ ਪੱਟੀ ਸਾਰੀ ਦੁਨੀਆ ਨੇ ਬੰਨ੍ਹੀ ਹੋਈ ਆਪਣੀ ਅੱਖਾਂ ਤੇ, ਮੈਂ ਨਹੀਂ ਬੰਨ੍ਹੀ ਹੋਈ। ਮੈਨੂੰ ਸਭ ਸਾਫ਼-ਸਾਫ਼ ਨਜ਼ਰ ਆਉਂਦਾ। ਇੱਥੇ ਕੋਈ ਰੱਬ ਰੁੱਬ ਨਹੀਂ ਹੈਗਾ।
ਸਾਡਾ ਕੰਮ ਆ ਉਹਦੀ ਰਜ਼ਾ 'ਚ ਰਾਜ਼ੀ ਰਹਿਣਾ। ਬਾਕੀ ਜੋ ਉਹਨੂੰ ਭਾਵੇ, ਜਿਵੇਂ ਭਾਵੇ। ਉਹ ਦਾਤਾਂ ਦੇਣ ਲੱਗਾ ਕਿਸੇ ਨੂੰ ਪੁੱਛਦਾ ਨਹੀਂ ਤੇ ਲੈਣ ਲੱਗਾ ਕਿਸੇ ਨੂੰ ਦੱਸਦਾ ਨਹੀਂ। ਤੁਸੀਂ ਕਹਿ ਰਹੇ ਸੀ ਨਾ ਭੁੱਖ ਲੱਗੀ ਆ, ਰੱਬ ਨੇ ਉਹਦਾ ਵੀ ਹੱਲ ਕਰਤਾ।